Moga ਸ਼ਹਿਰ ਦੀ ਬਹੁਤ ਵੱਡੀ ਤੇ ਮਸ਼ਹੂਰ ਗੋਪਾਲ ਗਊਸ਼ਾਲਾ ਵਿੱਚ ਏਰੀਏ ਤੋਂ ਜ਼ਿਆਦਾ ਗਊਆਂ ਰੱਖਣ ਅਤੇ ਉਹਨਾਂ ਦੀ ਸਹੀ ਦੇਖਭਾਲ ਨਾ ਕਰਨ ਤੋਂ ਖਫਾ ਹੁੰਦਿਆਂ ਸਮਾਜ ਸੇਵੀ ਨੌਜਵਾਨ ਦਿਲਬਾਗ ਸਿੰਘ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਪਾਈਆਂ ਗਈਆਂ, ਜਿਸ ਦੇ ਆਧਾਰ ਤੇ ਸਮਾਜ ਸੇਵੀ ਨਰੇਸ਼ ਚਾਵਲਾ ਜੀ, ਜੁਆਇੰਟ ਸੈਕਟਰੀ ਆਪ ਪੰਜਾਬ ਨੇ ਗਊ ਕਮਿਸ਼ਨ ਪੰਜਾਬ ਕੋਲ ਸ਼ਿਕਾਇਤ ਕੀਤੀ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਡਿਪਟੀ ਡਾਇਰੈਕਟਰ ਮੈਡਮ ਹਰਲੀਨ ਕੌਰ ਨੇ ਤੁਰੰਤ ਗੋਪਾਲ ਗਊਸ਼ਾਲਾ ਦਾ ਦੌਰਾ ਕੀਤਾ, ਪਰ ਇਸ ਮੌਕੇ ਗੋਪਾਲ ਗਊਸ਼ਾਲਾ ਦਾ ਕੋਈ ਵੀ ਜ਼ਿੰਮੇਵਾਰ ਵਿਅਕਤੀ ਉੱਥੇ ਹਾਜ਼ਰ ਨਹੀਂ ਹੋਇਆ।
ਹਾਂਜੀ।
ਹਾਂਜੀ।
ਹਾਂਜੀ ਵੀਰ ਜੀ, ਦੱਸੋ ਕੀ ਕੰਪਲੇਂਟ ਆ ਤੁਹਾਡੀ?
ਕੰਪਲੇਂਟ ਵੀਰ ਜੀ, ਪਹਿਲੀ ਗੱਲ ਤਾਂ ਗਾਵਾਂ ਬਹੁਤ ਜ਼ਿਆਦਾ ਨੇ, ਪ੍ਰੋਪਰ ਕੇਅਰ ਨਹੀਂ ਹੈਗੀ ਇਹਨਾਂ ਦੀ।
ਹਾਂਜੀ।
ਬਾਕੀ ਜਿਹੜੇ ਇੱਥੇ ਪਸ਼ੂ ਬਿਮਾਰ ਹੋ ਜਾਂਦੇ ਆ, ਉਹ ਜ਼ਿਆਦਾਤਰ ਡੈੱਡ ਹੋ ਕੇ ਇੱਥੋਂ ਜਾਂਦੇ ਆ।
ਜੀ।
ਬਿਲਕੁਲ ਕੇਅਰ ਨਹੀਂ ਹੈਗੀ।
ਠੀਕ।
ਬਾਕੀ ਤੁਸੀਂ ਆ ਕੇ ਮੌਕਾ ਲਾਈਵ ਦੇਖ ਸਕਦੇ ਹੋ, ਕੋਈ ਵੀ ਬੰਦਾ ਆ ਕੇ ਦੇਖ ਸਕਦਾ ਜੀ।
ਜੀ, ਦੇਖਿਆ। ਜੀ।
ਬਸ ਸਾਡੀ ਇਹੀ ਕੰਪਲੇਂਟ ਆ ਜੀ।
ਠੀਕ ਹੈ। ਜਗ੍ਹਾ ਦੀ ਪ੍ਰੋਬਲਮ ਆ, ਘਾਟ ਆ?
ਆਹ ਜਗ੍ਹਾ ਦੀ ਪ੍ਰੋਬਲਮ ਤਾਂ ਹੈਗੀ ਹੈ, ਪਸ਼ੂ ਬਹੁਤ ਜ਼ਿਆਦਾ ਜੀ।
ਹਾਂ ਹਾਂ। ਹਾਂ, ਗਾਵਾਂ ਜ਼ਿਆਦਾ ਹੋ ਜਾਂਦੀਆਂ, ਫਿਰ ਕੀ ਹੱਲ ਹੋ ਸਕਦਾ ਇਹਦਾ?
ਇਹ ਡਿਵਾਈਡ ਕਰਨ ਜੀ, ਅੱਡੋ ਅੱਡ ਗਊਸ਼ਾਲਾ ਡਿਵਾਈਡ ਕਰ ਦੇਣ ਜਾਂ ਫਿਰ ਕੋਈ ਜਗ੍ਹਾ ਇਹਨਾਂ ਦੀ ਸਾਈਡ 'ਤੇ ਇਹਨੂੰ ਲੈ ਕੇ ਉੱਥੇ ਇਹਨਾਂ ਨੂੰ ਸ਼ਿਫਟ ਕਰਨ।
ਹਾਂ, ਠੀਕ ਹੈ। ਕੀ ਕਹਿਣਾ ਤੁਹਾਡਾ ਇਸ ਬਾਰੇ?
ਜਿਵੇਂ ਗਾਂਧੀ ਰੋਡ 'ਤੇ ਇਹ ਗੋਪਾਲ ਗਊਸ਼ਾਲਾ ਇੱਕ ਪ੍ਰਾਈਵੇਟ ਸੰਸਥਾ ਇਹਨੂੰ ਚਲਾਉਂਦੀ ਹੈ।
ਜੀ।
ਅਤੇ ਜਿਵੇਂ ਐਨੀਮਲ ਹਸਬੈਂਡਰੀ ਦਾ ਜਿਹੜਾ ਸਾਡਾ ਰੋਲ ਹੈ, ਅਸੀਂ ਤਾਂ ਇਹਦੀ ਟਾਈਮ ਟੂ ਟਾਈਮ ਵੈਕਸੀਨ ਵੀ ਕਰਦੇ ਹਾਂ, ਸਭ ਕੁਛ ਕਰਦੇ ਹਾਂ। ਬਟ ਜਿਵੇਂ ਅੱਜ ਇਹ ਸਰਦਾਰ ਦਿਲਬਾਗ ਸਿੰਘ ਉਹਨਾਂ ਦੀ ਕੰਪਲੇਂਟ 'ਤੇ ਅਸੀਂ ਇੱਥੇ ਮੌਕਾ ਦੇਖਿਆ, ਜਿਹਦੇ ਨਾਲ ਅਸੀਂ ਦੇਖਿਆ ਕਿ ਇਹਨਾਂ ਨੇ ਅੱਡ ਅੱਡ ਤਾਂ ਚੈਂਬਰ ਬਣਾਏ ਵੇ ਆ, ਓਵਰ ਕਰਾਊਡਿੰਗ ਹੈ।
ਜੀ। ਹਾਂਜੀ।
ਉਹ ਮੇਬੀ ਸ਼ਹਿਰ ਵਿੱਚ ਜਗ੍ਹਾ ਘੱਟ ਹੋਣ ਕਰਕੇ ਹੈ। ਅਤੇ ਬਾਕੀ ਜਿਹੜੀ ਮੇਲ ਕਾਵਜ਼ ਹੈ ਉਹ ਅੱਡ ਹੈ, ਦੁੱਧ ਦੇਣ ਵਾਲੀਆਂ ਇਹਨਾਂ ਦੀਆਂ ਅੱਡ ਹੈ।
ਹੂੰ।
ਅਤੇ ਬਾਕੀ ਜਾਨਵਰ ਵੈਸੇ ਦੇਖਣ ਨੂੰ ਤਾਂ ਅਲਰਟ ਅਤੇ ਹੈਲਦੀ ਹੈ, ਪਰ ਜਿਵੇਂ ਇੱਕ ਜਾਨਵਰ ਇਹਨਾਂ ਦਾ ਬਿਮਾਰ ਪਿਆ ਸੀ, ਆਪਾਂ ਦੇਖਿਆ ਹੀ ਹੈ।
ਜੀ। ਹੂੰ।
ਅਤੇ ਉਹਦਾ ਉਹ ਜਿਹੜਾ ਕੇਅਰ ਟੇਕਰ ਲੜਕਾ ਆਇਆ, ਜਿਹੜਾ ਉਹਨੂੰ ਵੈਟਰਨਰੀ ਸੇਵਾਵਾਂ ਦਿੰਦਾ, ਉਹਨੂੰ ਮੈਂ ਪੁੱਛਿਆ ਸੀ, ਉਹ ਕਹਿੰਦਾ ਇਹ ਤਿਲਕ ਕੇ ਡਿੱਗ ਗਈ ਸੀ, ਉਹਦਾ ਮੈਂ ਇਲਾਜ ਕਰ ਰਿਹਾ।
ਹਾਂਜੀ। ਠੀਕ ਹੈ।
ਜਿਵੇਂ ਹੁਣ ਆਪਾਂ ਦੇਖਿਆ ਗਊਸ਼ਾਲਾ 'ਚ ਨੋਰਮਲੀ ਪਸ਼ੂ ਹੈਲਦੀ ਵੀ ਹੁੰਦੇ ਆ ਅਤੇ ਅਨਹੈਲਦੀ ਵੀ ਹੁੰਦੇ ਆ। ਅਨਹੈਲਦੀ ਜ਼ਿਆਦਾ ਹੁੰਦੇ ਆ ਕਿਉਂਕਿ ਉਹ ਇੱਦਾਂ ਹੀ ਤਾਂ ਹੀ ਗਊਸ਼ਾਲਾਵਾਂ ਬਣੀਆਂ ਜਿਹੜੇ ਅਨਹੈਲਦੀ ਪਸ਼ੂਆਂ ਨੂੰ ਰੱਖਣ ਖਾਤਰ। ਪਰ ਇਹ ਹੈ ਕਿ ਉਹਨਾਂ ਦਾ ਰੱਖ ਰਖਾਵ ਪ੍ਰੋਪਰ ਹੋਵੇ।
ਜੀ।
ਇੱਕ ਤਾਂ ਅਸੀਂ ਇਹ ਦੇਖਿਆ ਕਿ ਉਹਨਾਂ ਦੇ ਥੱਲੇ ਗੋਹਾ ਵਗੈਰਾ ਜਾਂ ਗਿੱਲ ਵਾਲੀ ਹੈ, ਉਹ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਮੈਨੇਜਮੈਂਟ ਨੂੰ ਕਿ ਉਹ ਸਾਫ਼ ਕਰੋ ਤਾਂ ਜੋ ਉਹ ਪਸ਼ੂ ਕੰਫਰਟੇਬਲ ਹੋ ਜਾਏ, ਥੱਲੇ ਬਹਿ ਉੱਠ ਸਕੇ, ਗਿੱਲ ਸਾਫ਼ ਹੋ ਜਾਏ।
ਜੀ। ਹਾਂਜੀ।
ਜਿਹੜੀ ਉਹ ਬਿਮਾਰ ਗਾਂ ਹੈ ਉਹਨੂੰ ਅਸੀਂ ਕਹਿ ਦਿੱਤਾ ਵੀ ਉਹਨੂੰ ਪ੍ਰੋਪਰ ਦਵਾਈ ਕਰੋ ਉਹਦੀ, ਜਿੰਨੀ ਦੇਰ ਉਹਦੇ 'ਚ ਜਾਨ ਹੈ ਉਹਨੂੰ ਅੱਛੀ ਤਰ੍ਹਾਂ ਉਹਦੀ ਸੇਵਾ ਕਰੋ।
ਠੀਕ।
ਅਤੇ ਬਸ ਇਹੀ ਹੈ ਮੇਨ ਤਾਂ।
ਇਹ ਜੀ ਓਵਰ ਕਰਾਊਡ ਹੈ, ਇਹਦਾ ਕੀ ਹੱਲ ਹੋ ਸਕਦਾ ਜੀ?
ਓਵਰ ਕਰਾਊਡ ਇਹਨਾਂ ਕੋਲ ਜਗ੍ਹਾ ਤਾਂ ਹੈ, ਇਹਨਾਂ ਨੂੰ ਕਹਿੰਦੇ ਹਾਂ ਅਸੀਂ ਵੀ ਥੋੜ੍ਹੇ ਜਿਹੇ ਇਹਨਾਂ ਨੂੰ ਸਕੈਂਟੀ ਕਰੋ। ਜਗ੍ਹਾ ਤਾਂ ਇਹਨਾਂ ਕੋਲ ਪਈ ਹੈ, ਵਿਹਲੇ ਪੈਨ ਹੈਗੇ ਨੇ ਉੱਥੇ, ਸ਼ਿਫਟ ਕਰ ਦੇਣਗੇ ਇਹ।
ਜੀ। ਹਾਂਜੀ।
ਉੱਪਰ ਵੀ ਜਗ੍ਹਾ ਹੈ ਇਹਨਾਂ ਕੋਲ।
ਠੀਕ ਹੈ। ਹਾਂਜੀ।
ਮੈਨੇਜਮੈਂਟ ਨਾਲ ਹੁਣ ਆਉਣਗੇ ਤਾਂ ਗੱਲ ਕਰਦੇ ਹਾਂ।
ਠੀਕ ਹੈ, ਧੰਨਵਾਦ, thank you.
ਹਾਂਜੀ।
Sir, ਤੁਹਾਡਾ ਕੀ ਨਾਮ ਹੈ ਤੇ ਕਿਹੜੇ ਜਥੇਬੰਦੀ ਦਾ ਤੁਹਾਡੇ ਕੋਲ ਕੀ ਅਹੁਦਾ ਸਰ?
ਸਰ, ਮੈਂ Naresh Chawla, Joint Secretary of Punjab ਤੇ ਨਾਲ President of SPCA, Society of Prevention Cruelty Animal ਦਾ ਮੈਂ ਪ੍ਰੈਜ਼ੀਡੈਂਟ ਹੈ ਜੀ, ਤੇ ਮੈਡੀਕਲ ਕੌਂਸਲ ਪੰਜਾਬ ਦਾ ਮੈਂ ਮੈਂਬਰ ਹਾਂ ਜੀ।
ਸਰ, ਅੱਜ ਕੀ ਸਰ ਹੋਇਆ ਇੱਥੇ ਜਿਹੜਾ ਸਰ ਅੱਜ ਡਿਪਾਰਟਮੈਂਟ ਨੂੰ ਆਉਣਾ ਪਿਆ ਇੱਥੇ?
ਇਹ ਅੱਜ ਹੀ ਨਹੀਂ ਹੋਇਆ ਜੀ, ਕਾਫੀ ਦੇਰ ਤੋਂ ਮਿਸਟਰ ਦਿਲਬਾਗ ਜੀ ਹੈਗੇ ਨੇ ਸਾਡੇ, ਉਹ ਇੱਥੇ ਆਉਂਦੇ ਸੀ ਮੱਥਾ ਟੇਕਣ ਨੂੰ ਤੇ ਉਹਨਾਂ ਨੇ ਦੇਖਿਆ ਕਿ ਇੱਥੇ ਕੁਝ ਗਊ ਮਾਤਾ ਜਿਹੜੀ ਹੈਗੀ ਹੈ ਪਰੇਸ਼ਾਨ ਹੈ। ਉਹਨਾਂ ਨੇ ਵੀਡੀਓ ਵਗੈਰਾ ਪਾਈਆਂ, ਕਿਉਂਕਿ ਇੱਕ ਨੋਰਮਲ ਆਦਮੀ ਦੇਖਦਾ ਹੈ ਵੀ ਚੱਲ ਅਗਰ ਕੋਈ ਪਸ਼ੂ ਜਾਂ ਜਾਨਵਰ, ਹਰੇਕ ਦਾ ਹਿੱਤ ਹੁੰਦਾ, ਦਿਲ ਹੁੰਦਾ। ਉਹਨੇ ਦੇਖਿਆ ਤੇ ਕਾਫੀ ਪ੍ਰੋਬਲਮ ਹੈ, ਨਾ ਤਾਂ ਬੈਠਣ ਨੂੰ ਜਗ੍ਹਾ ਹੈਗੀ ਪ੍ਰੋਪਰ, ਨਾ ਹੀ ਖੜਨ ਨੂੰ ਜਗ੍ਹਾ ਹੈ। ਉਹਨਾਂ ਨੇ ਇੱਕ ਵੀਡੀਓ ਪਾਈ ਸੀ ਲਗਭਗ ਇੱਕ ਹਫ਼ਤੇ ਪਹਿਲਾਂ, ਇੱਕ ਗਊ ਮਾਤਾ ਬਿਮਾਰ ਸੀਗੇ ਤੇ ਉਹ ਉੱਥੇ ਪਏ, ਤੇ ਅੱਜ ਉਹਨਾਂ ਨੇ ਫਿਰ ਵੀਡੀਓ ਪਾਈ ਤੇ ਮੈਨੂੰ ਦੇਖ ਕੇ ਬੜਾ ਮਹਿਸੂਸ ਹੋਇਆ ਕਿ ਉਸੇ ਜਗ੍ਹਾ ਤੇ ਨਾ ਤਾਂ ਉਹਦਾ ਪਾਸਾ ਦਵਾਇਆ ਗਿਆ, ਨਾ ਕੁਛ ਹੋਰ, ਤੇ ਨਾ ਹੀ ਉਹਦਾ ਇਲਾਜ ਹੋਇਆ ਪ੍ਰੋਪਰ, ਉਸੇ ਤਰ੍ਹਾਂ ਹੀ ਪਈ ਹੋਈ ਹੈ। ਫਿਰ ਮੈਂ ਅੱਜ ਹਾਰ ਕੇ ਇੱਕ ਵਾਰੀ ਇਹਨਾਂ ਕੋਲ ਮੈਂ ਪਹਿਲਾਂ ਆ ਕੇ ਵਿਜ਼ਿਟ ਕਰਕੇ ਗਿਆ ਸੀ, ਉਹਨਾਂ ਨੂੰ ਆਖ ਕੇ ਵੀ ਗਿਆ ਸੀ ਕਿ ਇਹਨਾਂ ਦਾ ਰੱਖ ਰਖਾਵ ਆਪਾਂ ਸਹੀ ਤਰੀਕੇ ਨਾਲ ਕਰੀਏ, ਹਾਈਜੀਨਿਕਲੀ ਕਰੀਏ, ਜਿਹੜੀ ਇੰਜਰਡ ਗਾਈਆਂ ਹੈਗੀਆਂ ਉਹਨਾਂ ਨੂੰ ਅਲੱਗ ਆਪਾਂ ਕੈਬਨ 'ਚ ਰੱਖੀਏ ਤਾਂ ਕਿ ਉਹਨਾਂ ਦਾ ਜਿਹੜਾ ਹੈਗਾ ਬਿਮਾਰੀ ਕਿਸੇ ਹੋਰ ਨੂੰ ਨਾ ਲੱਗੇ। ਤੇ ਲੇਕਿਨ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ। ਫਿਰ ਸਵੇਰ ਜਦੋਂ ਮੇਰੇ ਕੋਲ ਦੁਬਾਰਾ ਤੋਂ ਕੰਪਲੇਂਟ ਆਈ ਰਿਟਨ ਦੇ ਵਿੱਚ, ਤੇ ਇਹਨਾਂ ਦੇ ਇੱਕ ਆਪਣੇ ਗੋਇਲ ਸਾਹਿਬ ਨੇ, ਉਹਨਾਂ ਨੂੰ ਮੈਂ ਫੋਨ ਕੀਤਾ ਕਿ ਸਰ, ਇਸ ਤਰ੍ਹਾਂ ਇਸ ਤਰ੍ਹਾਂ ਇਹ ਪ੍ਰੋਬਲਮ ਹੈ ਤੇ ਆਪਾਂ ਬੈਠ ਕੇ ਇਸ ਦਾ ਹੱਲ ਕੱਢੀਏ। ਕਹਿੰਦੇ ਜੀ ਤੁਸੀਂ ਜੋ ਕਰਨਾ ਕਰ ਲਓ, ਜੇ ਕੰਪਲੇਂਟ ਅੱਗੇ ਫਾਰਵਰਡ ਕਰਨੀ ਅੱਗੇ ਕਰ ਦਿਓ, ਜਿਵੇਂ ਤੁਹਾਡਾ ਮਨ ਕਰਦਾ ਕਰ ਲਓ। ਮੈਂ ਕਿਹਾ ਸਰ, ਆਪਾਂ ਇਹ ਤਾਂ ਗੱਲ ਹੀ ਨਹੀਂ ਹੋਈ, ਮੈਂ ਤੁਹਾਨੂੰ ਆਖ ਰਿਹਾ ਆਪਾਂ ਇਹਦਾ ਹੱਲ ਲੱਭੀਏ ਤਾਂ ਕਿ ਜਿਹੜਾ ਇਹ ਕੋਈ ਕੰਪਲੇਂਟਰ ਹੈ ਜਾਂ ਕੋਈ ਹੋਰ ਹੈ, ਲੋਕੀ ਇੱਥੇ ਆਉਂਦੇ ਆ, ਮੱਥਾ ਟੇਕਦੇ ਆ, ਗਊ ਮਾਤਾ ਦੇ ਉੱਤੇ ਸ਼ਰਧਾ ਹੈਗੀ ਹੈ, ਗਊ ਮਾਤਾ ਮਾਤਾ ਕਿਹਾ ਜਾਂਦਾ, ਨਾ ਕਿ ਜਾਨਵਰ ਤੇ। ਇਹ ਤਾਂ ਜਾਨਵਰਾਂ ਤੋਂ ਵੀ ਬੁਰੀ ਹਾਲਤ ਦੇ ਵਿੱਚ ਇਹਨਾਂ ਨੂੰ ਪੂਰੇ ਬਾੜੇ ਦੇ ਵਿੱਚ ਇਵੇਂ ਵਾੜਿਆ ਹੋਇਆ ਜਿਵੇਂ ਕਿ ਛੱਡ ਹੀ ਦਿਓ ਤੁਸੀਂ ਗੱਲ।
ਤੇ ਹੁਣ ਤੁਹਾਡੀ ਕੀ ਮੰਗ ਕੀ ਹੈ ਜੀ?
ਮੰਗ ਜੀ, ਅੱਜ ਮੈਂ ਸਵੇਰ ਫਿਰ ਗਊ ਕਮਿਸ਼ਨ ਪੰਜਾਬ ਨੂੰ ਇਹ ਕੰਪਲੇਂਟ, ਮਨੀਸ਼ ਅਗਰਵਾਲ ਜੀ ਹੈ ਵਾਈਸ ਪ੍ਰੈਜ਼ੀਡੈਂਟ, ਉਹਨਾਂ ਨੂੰ ਕੰਪਲੇਂਟ ਪਾਈ ਸੀ ਤੇ ਸਾਡੇ ਡਿਪਟੀ ਡਾਇਰੈਕਟਰ ਨੇ ਮੈਡਮ ਹਰਵੀਨ ਕੌਰ ਜੀ, ਉਹਨਾਂ ਨੂੰ, ਤੇ ਤੁਰੰਤ ਦੇ ਤੌਰ ਤੇ ਉਹਨਾਂ ਨੇ ਫਿਰ ਇਹਦੇ ਤੇ ਐਕਸ਼ਨ ਲੈਂਦੇ ਹੋਏ ਅੱਜ ਇੱਥੇ ਵਿਜ਼ਿਟ ਕੀਤੀ ਹੈ ਤੇ ਇੱਕ ਵਾਰੀ ਦੇਖਾਂਗੇ ਕਹਿੰਦੇ। ਤੇ ਉਹਨਾਂ ਨੇ ਆਬਜ਼ਰਵ ਕੀਤਾ ਕਿ ਜਗ੍ਹਾ ਤਾਂ ਜ਼ਰੂਰ ਘੱਟ ਹੈਗੀ ਹੈ, ਲੇਕਿਨ ਉਹਨਾਂ ਦੇ ਆਬਜ਼ਰਵੇਸ਼ਨ ਦੇ ਨਾਲ ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆ ਦੇਣਾ ਚਾਹੁੰਦਾ ਹੈ ਕਿ ਜਗ੍ਹਾ ਜਿਹੜੀ ਘੱਟ ਹੈਗੀ ਹੈ, ਉਹ 11 ਕਿੱਲੇ ਇਹਨਾਂ ਨੂੰ ਜਗ੍ਹਾ ਜਿਹੜੀ ਹੈਗੀ ਚਿੜਕ ਰੋਡ ਤੇ ਦਿੱਤੀ ਹੋਈ ਹੈ, ਜਿਸ ਦਾ ਕਿ ਇਹ ਮਾਮਲਾ ਜਾਂ ਠੇਕਾ ਲੈ ਕੇ ਉਸ ਦਾ ਪੈਸਾ ਯੂਜ਼ ਕਰ ਰਹੇ ਆ, ਕਿੱਥੇ ਕਰ ਰਹੇ ਆ ਆਪਾਂ ਨੂੰ ਨਹੀਂ ਪਤਾ। ਇਹ ਤਾਂ ਚਲੋ ਅਗਲੇ ਜਿਨ੍ਹਾਂ ਦੀ ਕੋਈ ਕੁਐਰੀ ਹੋਊਗੀ ਕਰਨਗੇ, ਲੇਕਿਨ ਉਸ ਦੇ ਬਾਵਜੂਦ ਇੱਧਰ ਤੁਹਾਡੇ ਬਿਲਕੁਲ ਮੇਰੇ ਪਿਛਲੇ ਪਾਸੇ ਇੱਕ ਮੈਨੂੰ ਇਹਨਾਂ ਨੇ ਆਪ ਵੱਧ ਚੜ੍ਹ ਕੇ ਇੱਥੇ ਆਖਿਆ, ਅਸੀਂ ਆ ਤਿੰਨ ਮੰਜ਼ਲੀ ਦੋ ਮੰਜ਼ਲੀ ਨਾ ਕਮਿਊਨਿਟੀ ਹਾਲ ਬਣਾ ਰਹੇ ਹਾਂ, ਗਊ ਮਾਤਾ ਵਾਸਤੇ ਜਗ੍ਹਾ ਹੈਗੀ ਹੈ ਜੀ, ਉੱਥੇ ਕਮਿਊਨਿਟੀ ਹਾਲ ਬਣਾ ਰਹੇ, 2 ਕਰੋੜ ਰੁਪਇਆ ਲਗਾ ਕੇ ਬਣਾ ਰਹੇ। ਹੁਣ ਇਹ ਜਾਂਚ ਦਾ ਵਿਸ਼ਾ ਹੋ ਗਿਆ ਕਿ 2 ਕਰੋੜ ਰੁਪਇਆ ਆਇਆ ਕਿੱਥੋਂ, ਕਿ ਗਊ ਮਾਤਾ ਦਾ ਫੰਡ ਹੀ ਸੀਗਾ ਜਾਂ ਆਪਦੀ ਜੇਬਾਂ ਚੋਂ ਲਾ ਰਹੇ ਹੈ, ਤੇ ਉਹ ਕਮਿਊਨਿਟੀ ਹਾਲ ਗਊ ਮਾਤਾ ਬੈਠ ਕੇ ਇੱਥੇ ਲੰਗਰ ਛਕੂਗੀ ਜਾਂ ਆਮ ਬੰਦੇ ਕਰਨਗੇ?
ਇਹ ਇੱਕ ਵਿਸ਼ਾ ਜਿਹੜਾ ਹੈਗਾ ਜਾਂਚ ਦਾ ਹੈਗਾ।